ਓ ਯਾਰ, ਮੈਂ ਨਾ ਉਦਣ ਲੜ ਪਿਆ ਤੇਰੀ ਮੰਮੀ ਨਾਲ, ਉਹ ਤਾਂ ਘਰ ਛੱਡ ਕੇ ਵਗ ਗਈ। ਦੱਸ ਹੁਣ ਮੈਨੂੰ ਰੋਟੀ ਪਕਾ ਕੇ ਤੁਹਾਨੂੰ ਦੇਣੀ ਪੈ ਰਹੀ ਆ। ਬੁਰਾ ਹੀ ਹਾਲ ਆ ਮੇਰਾ ਵੀ। ਕਿੰਨੇ ਪਰੌਂਠੇ ਖਾਣੇ ਆ ਹੁਣ ਥਾਨੇ? ਦੋ ਦੋ ਹੀ ਨੇ, ਫਿਰ ਦੋ ਉਹ ਆ ਜਾਏਗੀਆਂ। ਹੋਰ ਗੁੰਨਣਾ ਪੈਣਾ ਆਟਾ ਮੈਨੂੰ। ਮੈਂ ਦਰ ਪੁੱਠਾ ਹੀ ਪੰਗਾ ਲੈ ਲਿਆ। ਹੁਣ ਉਦਣ ਨਾ ਦਾਰੂ ਪੀ ਹੋਈ ਚ ਮੈਨੂੰ ਮੈਂ ਜਾਣ ਕੇ ਕਹਤਾ ਨੂਣ ਵਾਧਾ, ਸਬਜ਼ੀ ਮਾੜੀ ਜੀ ਮੈਂ ਡੋਲਤੀ, ਉਹ ਤਾਂ ਰੁੱਸ ਕੇ ਵਗ ਗਈ। ਅੱਜ ਕੱਲ ਤੀਵੀਆਂ ਨੂੰ ਕਹਿਣ ਦਾ ਵੀ ਪੰਗਾ ਹੀ ਆ। ਹੁਣ ਨਾ ਤਾਂ ਮੈਂ ਕੰਮ ਪਰ ਜਾ ਸਕਦਾ, ਜੇ ਕੰਮ ਪਰ ਜਾਣਾ ਤਾਂ ਇਹਨਾਂ ਨੂੰ ਰੋਟੀ ਕੌਣ ਦਊਗਾ? ਅੱਜ ਕਰਦਾ ਤੇਰੀ ਮਾਂ ਨੂੰ ਫੋਨ ਮੈਂ, ਜੇ ਆ ਜੇ ਚੰਗਾ ਹੀ ਆ, ਹੈਨੇ? ਸਮੇਂ ਵੀ ਕਿਉਂ ਕਾ ਜੀ ਨਹੀਂ ਲੱਗਦਾ ਹੈਗਾ, ਠੀਕ ਆ? ਕੱਲਾ ਮੇਰੇ ਪਰੇ ਸਿੱਟ ਰੱਖਿਆ, ਰੋਣ ਲੱਗ ਜੀ ਅੱਜ ਫੋਨ ਪਰ। ਤੇਰੀ ਮਾਂ ਨੂੰ ਬੁਲਾ, ਠੀਕ ਆ? ਮੈਂ ਤਾਂ ਆਪ ਔਖਾ ਯਾਰ, ਮੇਰੇ ਤੇ ਕਿੱਥਾ ਪੱਕ ਰਹੀਆਂ ਰੋਟੀਆਂ ਰੋਟੀਆਂ। ਹੁਣ ਦੇਖਦਾ ਮੈਂ ਤੇਰੇ ਵਾਸਤੇ ਪਰੌਂਠੇ ਪਕਾ ਕੇ, ਜੇ ਤਾਂ ਪੱਕ ਗਏ, ਠੀਕ ਆ? ਤੈਂ ਵੀ ਖਾਣਾ ਪਰੌਂਠਾ? ਆਹੋ, ਖਾਣ ਨੂੰ ਤਾਂ ਮੈਂ ਸ਼ੇਰ ਆ। ਅੱਜ ਫੋਨ ਕਰਿਓ ਤੇਰੀ ਮਾਂ ਨੂੰ, ਠੀਕ ਆ? ਲੋਕਾਂ ਨੂੰ ਬੇਨਤੀ ਆ ਵੀਰੇ, ਲੜਿਆ ਨਾ ਕਰੋ। ਜੇ ਤੁਸੀਂ ਵੱਧ ਘੱਟ ਕਹਿ ਤਾਂ ਨਿਆਣੇ ਛੱਡ ਕੇ ਭੱਜ ਜਾਂਦੇ ਆ। ਅੱਜ ਕੱਲ ਤਾਂ ਸਾਂਭਣੇ ਬੜੇ ਔਖੇ ਆ। ਹੁਣ ਮੈਨੂੰ ਪਤਾ, ਤਸੱਲੀ ਹੋਈ ਪਈ ਆ ਮੇਰੇ ਤਾਂ ਚਾਰ ਦਿਨਾਂ 'ਚ। ਕੋਈ ਰੋਟੀ ਮੰਗਦਾ, ਕੋਈ ਸਾਲਾ ਕੁਛ ਮੰਗਦਾ, ਕੋਈ ਲੈਟਰਿੰਗ ਕਰ ਦਿੰਦਾ, ਫਿਰ ਧੋ ਕੇ ਲਿਆਓ। ਧੰਨ ਆ ਵੀਰੇ ਜਿਹੜੀਆਂ ਤੀਵੀਆਂ ਕਰੀ ਜਾਂਦੀਆਂ ਘਰੇ। ਆਪਾਂ ਤਾਂ ਬਾਹਰ ਰਹਿ ਕੇ ਖੁਸ਼ ਆ ਵੀਰੇ। ਹੁਣ ਨਾ ਬਾਹਰ ਜਾ ਸਕਦੇ ਆਪਾਂ ਇਹਨਾਂ ਨੂੰ ਛੱਡ ਕੇ, ਨਾਲ ਤਾਂ ਕੰਮ ਛੁੱਟਿਆ ਪਿਆ ਸਾਲਾ। ਦਾਰੂ ਅੱਜ ਤੇ ਬਾਅਦ ਤਾਂ ਪੀਣੀ ਹੁੰਦੀ, ਕੰਨਾਂ ਨੂੰ ਲਾ ਲੇ ਹੱਥ ਮੈਂ ਤਾਂ ਵੀਰੇ। ਅੱਜ ਕਰੀ ਚੰਗਾ ਤੇਰੀ ਮੰਮੀ ਨੂੰ ਫੋਨ, ਰੋਣ ਲੱਗ ਜੀ, ਕਦੇ ਵੀ ਆ ਜਾ। ਮੇਰਾ ਤਾਂ ਹੁਣ ਕਿਹਾ ਮੰਨਦੀ ਨਹੀਂ ਉਹ। ਉਦਣ ਮੈਂ ਗਾਲਾਂ ਗੋਲਾਂ ਕੱਢਤੇ ਨਾ ਦਾਰੂ ਪੀ ਕੇ। ਚੰਗਾ ਨਹੀਂ, ਅੱਜ ਅੱਜ ਦਿਆਂਗਾ ਮੈਂ ਪਰੌਂਠੇ ਪਕਾ ਕੇ, ਕੱਲ ਨੂੰ ਮੈਂ ਵੀ ਕੰਮ ਉੱਪਰ ਜਾਣਾ। ਤੇਰੀ ਮਾਂ ਨੂੰ ਬੁਲਾ ਲਾ, ਠੀਕ ਆ? ਰੋਜ਼ ਨੀ ਮੇਤੇ ਪੱਕਦੇ ਹੈਗੇ, ਠੀਕ ਆ? ਹੂੰ ਹੂੰ ਜੀ ਨਾ ਕਰ, ਫੋਨ ਕਰੀ ਹੁਣ, ਮੈਂ ਤੈਨੂੰ ਦੱਸ ਰਿਹਾ, ਠੀਕ ਆ? ਨਹੀਂ ਭੁੱਖੇ ਮਰੋਗੇ ਸਾਲੇ ਜੇ ਨਾ ਆਈ ਉਹ। ਅੱਜ ਅੱਜ ਮੈਂ ਛੁੱਟੀ ਲਈ, ਕੱਲ ਨੂੰ ਮੈਂ ਨਹੀਂ ਰਹਿਣਾ ਹੈਗਾ ਉਰਾ, ਠੀਕ ਆ? ਤੇ ਤੇ ਤਾਂ ਨਹੀਂ ਪੱਕਣੇ ਪਰੌਂਠੇ ਨੇ ਨਾ ਖਾਣੇ ਜਾਣਾ ਨਾ। ਚੱਲ ਠੀਕ ਆ, ਕਰਿਓ ਵੀਡੀਓ ਸ਼ੇਅਰ ਵੀਰੇ। ਆ ਦਾਰੂ ਵਾਲਿਆਂ ਵਾਸਤੇ ਬਣਾਈ ਆ ਵੀ ਦਾਰੂ ਪੀ ਕੇ ਵੀਰੇ ਲੜਿਆ ਨਾ ਕਰੋ, ਨਹੀਂ ਤਾਂ ਫਿਰ ਮੇਰੇ ਵਾਲਾ ਹਾਲ ਹੋ ਜਾਊਗਾ, ਰੋਟੀ ਆਪ ਪਕਾਉਣੀ ਪੈਣੀ ਆ ਤੁਹਾਨੂੰ। ਮੇਰਾ ਬਹੁਤ ਬੁਰਾ ਹਾਲ ਆ ਵੀਰੇ, ਕਦੇ ਸਬਜ਼ੀ ਬਣਾ, ਕਦੇ ਰੋਟੀ ਬਣਾ, ਕਦੇ ਇਹਨਾਂ ਨੂੰ ਨਲਾ। ਉਹ ਸਾਲੇ ਹੁਣ ਘੰਟੇ ਕੁ ਤੱਕ ਫਿਰ ਕਹਿਣਗੇ ਗਰਮੀ ਲੱਗ ਰਹੀ ਹੈ, ਨਲਾ ਕੇ ਲਿਆ। ਚੱਲ ਅੱਜ ਕਰੀ ਤੇਰੀ ਮੰਮੀ ਨੂੰ ਫੋਨ, ਚੰਗਾ? ਮੇਰੇ ਤੇ ਨੀ ਵੀਰੇ ਰੋਟੀਆਂ ਰੋਟੀਆਂ ਪੱਕਦੇ, ਜਿਹੀ ਜੀ ਬਿੰਗੀ ਟੇਢੀ ਜੀ ਪੱਕਦੇ ਤੈਨੂੰ ਦਿੰਦਾ ਹੁਣ ਪਕਾ ਕੇ, ਠੀਕ ਆ? ਕੱਲ ਤੇ ਮੈਂ ਵੀ ਕੰਮ ਉੱਪਰ ਜਾਣਾ। ਮੈਂ ਤਾਂ ਗਲਤੀ ਇਹ ਕਰ ਲਈ ਵੀ ਜਿਹੜੀ ਉਹਨਾਂ ਨੂੰ ਗਾਲਾਂ ਗੋਲਾਂ ਕੱਢਤੀਆਂ। ਅੱਜ ਕੱਲ ਨਹੀਂ ਤੀਵੀਆਂ ਅਹ ਜਰਦੀਆਂ ਹੈਗੀਆਂ, ਜਦੇ ਭੱਜਣ ਨੂੰ ਕਰਦੀਆਂ ਪੇਕੇ। ਉਹਨੇ ਫੋਨ ਕਰਿਆ, ਜਦੇ ਲੰਘ ਗਈ। ਦੱਸ, ਥੋਨੇ ਵੀ ਨਾਲੇ ਵਗ ਜਾਣਾ ਤਾਂ ਲੈ ਗਈ ਨੀ ਉਹ, ਕੀ ਕਰੀ?